ਜ਼ਿੰਦਗੀ ਦੀ ਸੱਚੀ ਖੁਸ਼ੀ ਨਾ ਸ਼ਹਿਰਾਂ ਦੇ ਸ਼ੋਰ ਵਿੱਚ ਮਿਲਦੀ ਆ, ਨਾ ਮਹਿੰਗੀਆਂ ਚੀਜ਼ਾਂ ਨਾਲ ਮਿਲਦੀ ਆ। ਉਹ ਤਾਂ ਉੱਥੇ ਮਿਲਦੀ ਆ ਜਿੱਥੇ ਮਾਂ ਦੇ ਹੱਥਾਂ ਦੇ ਪਰੌਂਠੇ ਹੋਣ, ਪਰਿਵਾਰ ਦੀਆਂ ਹਾਸੇ ਖੇਡੇ ਦੀਆਂ ਗੱਲਾਂ ਹੋਣ, ਜਿੱਥੇ ਸਾਰੀ ਫੈਮਿਲੀ ਮਿਲ ਕੇ ਨਾਲ ਬਣਾਵੇ ਅਤੇ ਨਾਲ ਮਿਲ ਕੇ ਸਾਰਾ ਟੱਬਰ ਖਾਵੇ, ਜਿੱਥੇ ਗੱਲਾਂ ਬਾਤਾਂ 'ਚ ਨਾ ਤਾਂ ਸਮੇਂ ਦਾ ਪਤਾ ਲੱਗੇ ਅਤੇ ਨਾ ਇਹ ਪਤਾ ਲੱਗੇ ਕਿਹਨੇ ਕੀ ਕੁਝ ਖਾ ਲਿਆ। ਅਸਲ ਸੁੱਖ ਤਾਂ ਪਰਿਵਾਰ ਨਾਲ ਮਿਲਦਾ ਹੈ, ਖਾਣ ਅਤੇ ਬਣਾਉਣ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਇਹ ਵਲੌਗ ਕੁਛ ਪੁਰਾਣੀ ਘਰ ਦੀਆਂ ਗੱਲਾਂ ਅਤੇ ਕੁਛ ਮੇਰੇ ਇੱਥੋਂ ਦੀਆਂ ਗੱਲਾਂ। ਮੈਂ ਰੋਜ਼ ਜਦੋਂ ਸੁਬਾਹ ਉੱਠਦੀ ਹਾਂ ਨਾ, ਆਪਣੇ ਕੰਮਾਂ ਤੋਂ ਬਾਅਦ ਇੰਡੀਆ ਦੇ ਅੱਠ ਸਾਢੇ ਅੱਠ ਵਜੇ ਰੋਜ਼ ਕੈਮਰੇ ਖੋਲ੍ਹ ਕੇ ਦੋਨਾਂ ਪਰਿਵਾਰਾਂ ਨੂੰ ਦੇਖਦੀ ਹਾਂ, ਪੇਕੇ ਵੀ ਅਤੇ ਸਹੁਰੇ ਵੀ। ਅੱਜ ਜਦੋਂ ਮੈਂ ਪੇਕਿਆਂ ਵਾਲਾ ਕੈਮਰਾ ਖੋਲ੍ਹਿਆ ਨਾ, ਤਾਂ ਮੈਂ ਦੇਖਿਆ ਇਹ ਸਾਰੇ ਮੂਲੀ ਵਾਲੇ ਪਰਾਂਠੇ ਬਣਾ ਰਹੇ ਸੀ। ਗੈਸ ਵਾਲਾ ਚੁੱਲ੍ਹਾ ਸੀਗਾ, ਕਿਉਂਕਿ ਤਵੀ ਸਾਡੀ ਗੈਸ ਵਾਲੀ ਆ ਅਤੇ ਇੰਨਾ ਟਾਈਮ ਹੁੰਦਾ ਨਹੀਂ ਆ, ਉਹਦੀ ਸਪੀਡ ਬਹੁਤ ਹੁੰਦੀ ਆ। ਅਤੇ ਇਹਨਾਂ ਦੀ ਸਪੀਡ ਮੈਚ ਕਰਨ ਦੇ ਲਈ ਨਾ ਇਹ ਕੀ ਕਰ ਰਹੀਆਂ ਸੀ ਪ੍ਰਭ, ਏਕਮ, ਮੈਂ ਕਿਹਾ ਤੁਸੀਂ ਓਨੇ ਘਰ ਦੇ ਜੀਅ ਨਹੀਂ ਜਿੰਨੀਆਂ ਜਾਣੀਆਂ ਤੁਸੀਂ ਰੋਟੀਆਂ ਬਣਾਉਣ ਲੱਗੀਆਂ ਪਈਆਂ। ਮੈਂ ਵੀਡੀਓ ਕਾਲ 'ਤੇ ਵੀ ਨਾਲ ਸੀਗੀ ਅਤੇ ਕੈਮਰੇ ਦੇਖ ਕੇ ਇਹਨਾਂ ਨੂੰ ਹੱਸ ਰਹੀ ਸੀਗੀ। ਸੱਤ ਜਾਣੀਆਂ, ਮੈਂ ਕਿਹਾ ਤੁਸੀਂ ਰੋਟੀਆਂ ਬਣਾਉਣ ਲੱਗੀਆਂ, ਸੱਤ ਟੋਟਲ ਘਰ ਦੇ ਜੀਅ ਹੋਣੇ ਆ। ਚਲੋ ਕੰਮ ਵਾਲੇ ਵੀ ਹੁੰਦੇ ਆ ਸਾਰੇ ਰਲ ਮਿਲ ਕੇ, ਬਟ ਬਣਾਉਣ ਵਾਲੇ ਜ਼ਿਆਦਾ ਸੀ ਅਤੇ ਸਾਰੇ ਹੱਸਣ ਲੱਗ ਗਏ ਕਿਉਂਕਿ ਗੈਸ ਦੀ ਸਪੀਡ ਬਹੁਤ ਜ਼ਿਆਦਾ, ਸਾਡੇ ਤੋਂ ਉਹਦੇ ਨਾਲ ਮੇਲ ਨਹੀਂ ਖਾਧਾ ਜਾਂਦਾ। ਸੋ ਇਹ ਸਾਰਾ ਮੈਨੂੰ ਦੇਖ ਕੇ ਬੜਾ ਹੀ ਹਾਸਾ ਆ ਰਿਹਾ ਸੀਗਾ ਅਤੇ ਪ੍ਰਭ ਹੁਣੀ ਜ਼ੋਰਾਂ ਸ਼ੋਰਾਂ 'ਤੇ ਲੱਗੀਆਂ ਪਈਆਂ ਸੀ, ਮੰਮਾ ਤੁਹਾਨੂੰ ਨਹੀਂ ਪਤਾ ਗੈਸ ਦੀ ਸਪੀਡ ਬਹੁਤ ਜ਼ਿਆਦਾ ਵਾ। ਨਾਨੀ ਵੀ ਆਪਣੀ ਪੂਰੀ ਸਪੀਡ 'ਚ ਲੱਗੇ ਪਏ, ਮਾਮੀ ਹੁਣੀ ਲੱਗੇ ਪਏ, ਅਮਨ ਰੋਟੀਆਂ ਵੇਲ ਰਹੀ ਸੀ, ਸੰਦੀਪ ਅਤੇ ਹਰਮਨ ਵੇਲ ਰਹੀ ਸੀ ਅਤੇ ਅਮਨ ਚੋਪੜ ਰਹੀ ਸੀ, ਮੰਮੀ ਪੇੜੇ ਕਰ ਰਹੀ ਸੀ ਅਤੇ ਕੁੜੀਆਂ ਚੋਣਾਂ ਕਰ ਰਹੀਆਂ ਸੀ ਅਤੇ ਨਾਲ ਦੀ ਨਾਲ ਜਿਹੜੀ ਰੋਟੀਆਂ ਸੀ ਉਹ ਬਣਾ ਰਹੀਆਂ ਸੀ। ਤੁਸੀਂ ਦੇਖਿਆ ਸੰਦੀਪ ਇੱਥੇ ਵਿਚਾਰੀ ਬੈਠੀ ਹੋਈ ਸੀ, ਉਹਨੂੰ ਵੀ ਬੱਚਾ ਗੁੱਸਾ ਚੜ੍ਹ ਰਿਹਾ ਸੀ ਮੇਰੇ 'ਤੇ ਕਿਉਂਕਿ ਮੈਂ ਉਹਨਾਂ ਨੂੰ ਗੱਲਾਂ ਕਰ ਰਹੀ ਸੀ ਕਿ ਤੁਸੀਂ ਓਨੇ ਜੀਅ ਨਹੀਂ ਜਿੰਨੇ ਜਾਣੇ ਰੋਟੀਆਂ ਬਣਾਉਣ ਲੱਗੇ ਹੋਏ ਆ। ਮੰਮੀ ਵੈਸੇ ਗੁੱਗੂ ਨੂੰ ਆਵਾਜ਼ਾਂ ਮਾਰ ਰਹੀ ਸੀ ਕਿ ਆ ਕੇ ਤੁਸੀਂ ਸਾਰੇ ਜਾਣੇ ਗਰਮ ਗਰਮ ਖਾ ਲਓ। ਖੈਰ ਗੁਰਸ਼ਰਨ ਤਾਂ ਨਹੀਂ ਆਇਆ ਕਿਉਂਕਿ ਰਾਤੀ ਉਹ ਲੇਟ ਹੋ ਗਏ ਸੀ।
ਖੈਰ ਗੁਰਸ਼ਰਨ ਤਾਂ ਨਹੀਂ ਆਇਆ ਸੀਗਾ ਇੱਥੇ, ਬਟ ਮੈਨੂੰ ਦੇਖ ਕੇ ਬੜੀ ਖੁਸ਼ੀ ਹੋ ਰਹੀ ਸੀ ਕਿਉਂਕਿ ਇਹ ਨਿੱਕੀਆਂ ਨਿੱਕੀਆਂ ਕੁੜੀਆਂ ਛੋਟੀ ਜਿਹੀ ਉਮਰ 'ਚ ਲੱਗੀਆਂ ਪਈਆਂ ਸੀ। ਪ੍ਰਭ ਆਪਦੀ ਮਾਸੀ ਦੇ ਅੱਗੇ ਪਰਾਂਠੇ ਲੈ ਕੇ ਖੜ੍ਹੀ ਸੀ ਅਤੇ ਮਾਸੀ ਦੇ ਉੱਪਰ ਦੀ ਵਾਰ ਰਹੀ ਸੀ। ਉਹਨੂੰ ਕਹਿ ਰਹੀ ਸੀ, ਮਾਸੀ ਬਹੁਤ ਸਵਾਦ ਬਣੇ, ਤੁਸੀਂ ਪਹਿਲਾਂ ਸਾਰਾ ਕੰਮ ਛੱਡ ਕੇ ਪਹਿਲਾਂ ਇਹਨਾਂ ਨੂੰ ਖਾ ਲਓ। ਅਤੇ ਸੰਦੀਪ ਨੂੰ ਹਾਸਾ ਆ ਰਿਹਾ ਸੀ, ਉਹ ਮੈਨੂੰ ਦੱਸ ਰਹੀ ਸੀ, ਤੂੰ ਦੇਖ ਤੇਰੀ ਕੁੜੀ ਮੈਨੂੰ ਕਿੰਨਾ ਚਿੜਾਉਂਦੀ ਹੈ। ਪਰ ਸ਼ੁਕਰ ਹੈ ਪਰਮਾਤਮਾ ਦਾ, ਉਹਨਾਂ ਦੀ ਆਪਣੀ ਮਾਸੀਆਂ ਨਾਲ ਬਹੁਤ ਬਣਦੀ ਹੈ, ਤਾਂ ਕਮ ਸੇ ਕਮ ਆਪਣੀ ਮਾਂ ਨੂੰ ਉਹ ਮਿਸ ਨਹੀਂ ਕਰਦੀਆਂ। ਹੁਣ ਇਹ ਸਾਰਾ ਟੱਬਰ ਬੈਠ ਗਿਆ ਸੀ ਖਾਣਾ ਖਾਣ ਅਤੇ ਮੈਂ ਇਹਨਾਂ ਦੇ ਨਾਲ ਬਹੁਤ ਹੀ ਹੱਸ ਰਹੀ ਸੀ। ਮੈਂ ਕਿਹਾ ਮੈਨੂੰ ਪਤਾ ਕਿਵੇਂ ਲੱਗਦਾ, ਜਿਵੇਂ ਨਿੱਕੇ ਹੁੰਦੇ ਮੰਮੀ ਆਪਾਂ ਨੂੰ ਲਾ ਦਿੰਦੀ ਹੁੰਦੀ ਸੀ ਨਾ, ਉਵੇਂ ਹੀ ਮੰਮੀ ਹੁਣ ਇਹਨਾਂ ਕੁੜੀਆਂ ਨੂੰ ਵੀ ਲਾ ਦਿੰਦੀ ਆ।
ਜਿਵੇਂ ਆਪਾਂ ਨੂੰ ਨਿੱਕੀਆਂ ਹੁੰਦੀਆਂ ਨੂੰ ਹਾਸੇ ਮਜ਼ਾਕ 'ਚ ਪਤਾ ਹੀ ਨਹੀਂ ਚੱਲਿਆ ਕਦੋਂ ਘਰ ਦੇ ਸਾਰੇ ਕੰਮ ਸਾਂਭ ਲਏ, ਸਾਰੀ ਕਬੀਲਦਾਰੀ ਸਿੱਖ ਲਈ। ਇਹਨਾਂ ਕੁੜੀਆਂ ਨੇ ਵੀ ਇੱਦਾਂ ਹੀ ਸਿੱਖ ਲੈਣੀ, ਜੋ ਕਿ ਚੰਗੀ ਵੀ ਆ, ਪਰ ਉਮਰ ਤੋਂ ਪਹਿਲਾਂ ਬੰਦਾ ਮੈਚਿਓਰ ਹੋ ਜਾਂਦਾ। ਜਦੋਂ ਮੈਂ ਅੱਜ ਵਲੋਗ ਦੇਖਿਆ ਅਤੇ ਉਹਦੇ ਵਿੱਚ ਮੰਮੀ ਦੀ ਆ ਰੀਲ ਦੇਖੀ, ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਇੰਨੀ ਐਕਸਾਈਟਡ ਸੀ ਨਾ। ਮੈਂ ਜਿੱਦਾਂ ਹੀ ਜਗਦੀਪ ਘਰ ਆਏ ਨਾ, ਉਹਨਾਂ ਨੇ ਅੱਜ ਸੈਟਰਡੇ ਸੀਗਾ ਅਤੇ ਖਾਣਾ ਸੀ, ਉਹਨਾਂ ਨੂੰ ਭੁੱਖ ਲੱਗੀ ਸੀ। ਪਹਿਲਾਂ ਤਾਂ ਮੈਂ ਉਹਨਾਂ ਦੇ ਲਈ ਫਰੂਟ ਕੱਟਣ ਲੱਗੀ, ਬਟ ਮੈਂ ਸਭ ਤੋਂ ਪਹਿਲਾਂ ਨਾ ਜਗਦੀਪ ਨੂੰ ਦੱਸਿਆ। ਮੈਂ ਕਿਹਾ, ਜਗਦੀਪ, ਤੁਹਾਨੂੰ ਪਤਾ ਅੱਜ ਮੰਮੀ ਨੇ ਨਾ ਟਰੈਕਟਰ ਚਲਾਇਆ ਸੀ ਅਤੇ ਗੁਰਸ਼ਰਨ ਉਹਨਾਂ ਨੇ ਵਲੋਗ ਪਾਇਆ, ਅਤੇ ਮੈਂ ਕਿਹਾ ਮੈਨੂੰ ਦੇਖ ਕੇ ਨਾ ਬੜਾ ਹੀ ਖੁਸ਼ੀ ਹੋਈ ਅਤੇ ਬੜੀ ਖੁਸ਼ ਹੋ ਰਹੀ ਸੀ। ਅਤੇ ਜਗਦੀਪ ਮੈਨੂੰ ਬੋਲੇ, ਅੱਛਾ ਚੱਲ ਮੈਂ ਵੀ ਦੇਖਦਾ, ਬਟ ਪਹਿਲਾਂ ਮੈਂ ਕੁਛ ਖਾ ਲਵਾਂ। ਅਤੇ ਫਿਰ ਉਹ ਮੈਨੂੰ ਅਚਾਨਕ ਬੋਲੇ, ਕਹਿੰਦੇ ਮੈਂ ਇੱਕ ਗੱਲ ਸੋਚਦਾ ਹੁੰਦਾ, ਮਾਤਾ ਬਹੁਤ ਕਰਮਾਂ ਵਾਲੀ ਆ ਕਿ ਉਹਨਾਂ ਨੂੰ ਇਹੋ ਜਿਹੇ ਪੁੱਤ ਮਿਲੇ, ਸ਼ਾਇਦ ਡੈਡੀ ਵੀ ਹੁੰਦੇ ਅਤੇ ਮੰਮੀ ਦੇ ਇਹ ਸ਼ੌਂਕ ਪੂਰੇ ਨਾ ਕਰਦੇ ਕਿ ਜਿਹੜੇ ਸ਼ੌਂਕ ਗੁਰਸ਼ਰਨ ਹੋਣੀ ਮਾਤਾ ਦੇ ਪੂਰੇ ਕਰਦੇ ਨੇ। ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਹਾਂ, ਇਹ ਸੋਚ ਕੇ ਨਾ ਔਰ ਉਹਨਾਂ ਦੀ ਗੱਲ ਸੁਣ ਕੇ ਮੈਂ ਨਾ ਰੋ ਪਈ, ਮਨ ਭਰ ਗਿਆ। ਮੈਂ ਜਗਦੀਪ ਨੂੰ ਕਿਹਾ, ਹਾਂ ਸੱਚੀ ਡੈਡੀ ਵੀ ਸ਼ਾਇਦ ਨਾ ਕਰਦੇ, ਕਿਉਂਕਿ ਕੌਣ ਔਰਤਾਂ ਨੂੰ ਬਾਹਰ ਜਾਣ ਦਿੰਦਾ, ਕੌਣ ਇੱਦਾਂ ਸਭ ਕਰਨ ਦਿੰਦਾ। ਪਰ ਜਗਦੀਪ ਕਹਿੰਦੇ ਨਹੀਂ, ਗੁਰਸ਼ਰਨ ਉਹਨਾਂ ਦੀ ਅੱਜ ਦੀ ਸੋਚ ਆ, ਜਿਵੇਂ ਉਹਨਾਂ ਨੇ ਤੁਹਾਨੂੰ ਵੀ ਹਰੇਕ ਚੀਜ਼ ਸਿਖਾਈ, ਗੱਡੀਆਂ ਸਿਖਾਈਆਂ, ਸਕੂਟਰੀਆਂ ਸਿਖਾਈਆਂ, ਹਰ ਕੰਮ ਤੁਹਾਨੂੰ ਸਿਖਾਏ, ਤੁਹਾਨੂੰ ਤਿੰਨਾਂ ਭੈਣਾਂ ਨੂੰ ਇੰਨਾ ਇੰਡੀਪੈਂਡੈਂਟ ਬਣਾਇਆ ਕਿ ਤੁਸੀਂ ਕਿਸੇ 'ਤੇ ਨਿਰਭਰ ਨਹੀਂ ਆ। ਅਤੇ ਇੰਨੇ ਨੂੰ ਚਲੋ ਮੈਨੂੰ ਵੀ ਖੁਸ਼ੀ ਹੋਈ ਕਿ ਜਗਦੀਪ ਦੀ ਸੋਚ ਇੰਨੀ ਵਧੀਆ, ਇਸੇ ਲਈ ਸ਼ਾਇਦ ਉਹ ਹਮੇਸ਼ਾ ਮੈਨੂੰ ਇੰਨਾ ਸਪੋਰਟ ਕਰਦੇ ਨੇ। ਉਹਨਾਂ ਨੇ ਵੀ ਮੈਨੂੰ ਉੱਡਣ ਲਈ ਹਮੇਸ਼ਾ ਖੰਭ ਦਿੱਤੇ ਨੇ, ਕਦੇ ਕਿਸੇ ਚੀਜ਼ ਤੋਂ ਰੋਕਿਆ ਨਹੀਂ। ਵਾਹਿਗੁਰੂ ਹਰੇਕ ਵਾਈਫ ਨੂੰ ਹਸਬੈਂਡ ਇੱਦਾਂ ਦੇਵੇ ਔਰ ਹਰੇਕ ਭੈਣ ਨੂੰ ਭਰਾ ਇੱਦਾਂ ਦੇ ਦੇਵੇ, ਬਾਪ ਇੱਦਾਂ ਦਾ ਦੇਵੇ ਜੋ ਉਹਨਾਂ ਨੂੰ ਸਪੋਰਟ ਕਰਨ ਪੜ੍ਹਾਈਆਂ ਲਿਖਾਈਆਂ ਤੋਂ ਅਤੇ ਕੁੜੀਆਂ ਨੂੰ ਉੱਡਣ ਤੋਂ ਕਦੇ ਨਾ ਰੋਕਣ, ਕਿਉਂਕਿ ਕੁੜੀਆਂ ਨੇ ਉੱਡ ਕੇ ਜਾਣਾ ਕਿਤੇ ਨਹੀਂ ਹੁੰਦਾ, ਉਹਨਾਂ ਨੇ ਵਾਪਸ ਆਪਣੇ ਆਲ੍ਹਣਿਆਂ 'ਚ ਹੀ ਆਉਣਾ ਹੁੰਦਾ। ਪਰ ਇੰਨਾ ਕੁ ਹੁੰਦਾ ਕਿ ਜੇ ਥੋੜ੍ਹੀ ਜਿਹੀ ਖੁੱਲ੍ਹੀ ਉਡਾਨ ਦੇ ਦਿੱਤੀ ਜਾਵੇ ਨਾ, ਤਾਂ ਇੰਨੇ ਨਾਲ ਕੁੜੀਆਂ ਖੁਸ਼ ਹੋ ਕੇ ਸਾਰਾ ਕੁਛ ਕਰਦੀਆਂ ਨੇ, ਫਿਰ ਉਹਨਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ। ਜਿਵੇਂ ਮੈਨੂੰ ਦੇਖ ਲਓ, ਸੈਟਰਡੇ ਵੈਸੇ ਤਾਂ ਮੇਰੀ ਛੁੱਟੀ ਹੁੰਦੀ ਆ, ਕਿਉਂਕਿ ਜਗਦੀਪ ਕਹਿੰਦੇ ਹੁੰਦੇ ਆ ਤੂੰ ਸੈਟਰਡੇ ਕੁਕਿੰਗ ਨਾ ਕਰਿਆ ਕਰ, ਕਿਉਂਕਿ ਤੇਰੇ ਕੋਲ ਹੋਰ ਬਹੁਤ ਸਾਰੇ ਕੰਮ ਹੁੰਦੇ ਨੇ, ਇੱਕ ਦਿਨ ਤੇਰਾ ਵੀ ਫਰਜ਼ ਬਣਦਾ ਤੂੰ ਵੀ ਰੈਸਟ ਕਰਿਆ ਕਰ। ਵੈਸੇ ਇਹ ਗੱਲ ਵੀ ਇੱਥੇ ਆ ਕੇ ਲਾਗੂ ਹੋਈ ਆ, ਇੰਡੀਆ ਹੁੰਦੇ ਤਾਂ ਕਦੀ ਨਹੀਂ ਮੈਨੂੰ ਛੁੱਟੀ ਦਾ ਕਹਿੰਦੇ, ਇੱਥੇ ਆ ਕੇ ਇਹਨਾਂ ਨੂੰ ਲੱਗਦਾ ਕਿ ਨਹੀਂ, ਹਫ਼ਤੇ 'ਚ ਇੱਕ ਦਿਨ ਬੰਦੇ ਨੂੰ ਰੈਸਟ ਜ਼ਰੂਰ ਕਰਨੀ ਚਾਹੀਦੀ ਹੈ, ਚਾਹੇ ਉਹ ਕੰਮ ਦੀ ਰੈਸਟ ਹੋਵੇ, ਚਾਹੇ ਪੜ੍ਹਾਈ ਦੀ ਰੈਸਟ ਹੋਵੇ, ਪਰ ਇੱਕ ਦਿਨ ਰੈਸਟ ਬਹੁਤ ਜ਼ਰੂਰੀ ਆ, ਹੈ ਨਾ। ਅਤੇ ਮੈਂ ਕਿਹਾ ਅੱਛਾ ਠੀਕ ਹੈ। ਵੈਸੇ ਇਹ ਉਹ ਕਹਿ ਦਿੰਦੇ ਨੇ ਅਤੇ ਮੈਂ ਇਸੇ ਖੁਸ਼ੀ 'ਚ ਹੀ, ਚਾਅ ਚਾਅ 'ਚ ਹੀ ਜੋ ਹੁੰਦਾ ਨਾ ਮੈਂ ਕਰ ਦਿੰਦੀ ਹਾਂ। ਅੱਜ ਜਦੋਂ ਉਹ ਕੰਮ 'ਤੇ ਆਏ ਨਾ ਅਤੇ ਉਹਨਾਂ ਨੂੰ ਭੁੱਖ ਬੜੀ ਲੱਗੀ। ਵੈਸੇ ਤਾਂ ਯੂਜ਼ਲੀ ਅਸੀਂ ਰੋਜ਼ ਇਸ ਟਾਈਮ 'ਤੇ ਚਾਹ ਪੀਂਦੇ ਹੁੰਦੇ ਹਾਂ, ਪਰ ਜਗਦੀਪ ਕਹਿੰਦੇ ਨਹੀਂ, ਅੱਜ ਮੈਂ ਚਾਹ ਨਹੀਂ ਪੀਣੀ ਕਿਉਂਕਿ ਬਾਹਰ ਬਹੁਤ ਗਰਮੀ ਸੀ, ਕੁਛ ਇੱਦਾਂ ਦਾ ਦੇ ਨਾ ਅਜੀ ਵੀ ਨਾ ਮੇਰਾ ਖੱਟਾ ਖਾਣ ਦਾ ਮਨ ਆ, ਨਾ ਮੇਰਾ ਮਿੱਠਾ ਖਾਣ ਦਾ ਮਨ, ਮੈਨੂੰ ਕੁਛ ਅਲੱਗ ਜਿਹਾ ਚਾਹੀਦਾ। ਅਤੇ ਫਿਰ ਮੈਂ ਸੋਚਿਆ ਕਿ ਫਰਿੱਜ 'ਚ ਫਰੂਟ ਪਏ ਨੇ ਅਤੇ ਨਾਲੇ ਉਹ ਠੰਡੇ ਨੇ, ਚਲੋ ਮੈਂ ਤੁਹਾਨੂੰ ਕੱਟ ਕੇ ਉਹ ਦੇ ਦਿੰਦੀ ਹਾਂ।
ਅਤੇ ਇਸ ਲਈ ਮੈਂ ਜਗਦੀਪ ਲਈ ਫਰੂਟ ਕੱਟਿਆ ਅਤੇ ਨਾਲ ਦੀ ਨਾਲ ਨਾ ਮੈਂ ਆਪਣੇ ਲਈ ਜੂਸ ਬਣਾਇਆ। ਜੂਸ ਕੀ ਬਣਾਉਣਾ ਸੀ ਆਪਾਂ ਲਈ? ਬੀਟਰੂਟ, ਨਾਲ ਲਿਆ ਖੀਰਾ, ਨਾਲ ਲਏ ਔਲੇ, ਵਿੱਚ ਪਾਇਆ ਅਦਰਕ ਅਤੇ ਨਾਲ ਪਾਇਆ ਖੀਰਾ, ਵਿੱਚ ਪਾਈ ਕਾਲੀ ਮਿਰਚ ਅਤੇ ਕਾਲਾ ਨਮਕ। ਮੈਂ ਆਪਣੇ ਲਈ ਇਹ ਬਣਾ ਲਿਆ ਕਿਉਂਕਿ ਮੇਰੀ ਚਾਹ ਦਾ ਟਾਈਮ ਸੀ ਅਤੇ ਮੈਨੂੰ ਕੁਛ ਨਾ ਕੁਛ ਤਾਂ ਪੀਣ ਲਈ ਚਾਹੀਦਾ। ਵੈਸੇ ਵੀ ਅੱਜ ਕੱਲ੍ਹ ਮੈਂ ਥੋੜ੍ਹਾ ਜਿਹਾ ਡਾਈਟਿੰਗ ਕਰ ਰਹੀ ਹਾਂ, ਆਪਣੇ ਆਪ 'ਤੇ ਧਿਆਨ ਦੇ ਰਹੀ ਹਾਂ, ਆਪਣੇ ਆਪ ਨੂੰ ਦੇਖ ਰਹੀ ਹਾਂ। ਸੋ ਇਸ ਲਈ ਮੈਂ ਕਿਹਾ ਚੱਲ ਮੈਂ ਵੀ ਅੱਜ ਚਾਹ ਤੋਂ ਛੁੱਟੀ ਕਰਦੀ ਹਾਂ ਅਤੇ ਇਸੇ ਬਹਾਨੇ ਜੂਸ ਪੀ ਲੈਣੀ। ਚਲੋ ਮੈਂ ਜੂਸ ਬਣਾਉਣ ਲੱਗੀ, ਨਾਲ ਦੀ ਨਾਲ ਨਾ ਮੈਂ ਜਗਦੀਪ ਨੂੰ ਘਰ ਦੀਆਂ ਗੱਲਾਂ ਦੱਸ ਰਹੀ ਸੀ। ਮੈਂ ਕਿਹਾ ਮੈਂ ਵੀ ਜਿਵੇਂ ਦਰਾਣੀਆਂ ਨਾਲ ਗੱਲਾਂ ਹੁੰਦੀਆਂ ਨੇ, ਬਹੁਤ ਸਾਰੀਆਂ ਲੇਡੀਜ਼ ਦੀਆਂ ਗੱਲਾਂ ਹੁੰਦੀਆਂ ਨੇ ਜੋ ਘਰੋਂ ਪਤਾ ਚੱਲਦੀਆਂ ਨੇ, ਜਾਂ ਮੰਨ ਲਓ ਕੋਈ ਘਰੇ ਮੱਝ ਸੂ ਪਈ ਤਾਂ ਵੀ ਮੈਂ ਜਗਦੀਪ ਨੂੰ ਦੱਸਣਾ, ਜਾਂ ਮੰਨ ਲਓ ਇੱਧਰ ਕੋਈ ਨਵੀਂ ਗੱਲ ਹੋ ਗਈ, ਮੈਂ ਸਾਰਾ ਕੁਛ ਜਗਦੀਪ ਨੂੰ ਦੱਸਣਾ। ਵੈਸੇ ਮੈਂ ਕਦੇ ਉਹਨਾਂ ਤੋਂ ਕੁਛ ਨਹੀਂ ਹਾਈਡ ਕਰਦੀ, ਹਮੇਸ਼ਾ ਉਹਨਾਂ ਨੂੰ ਸਾਰਾ ਕੁਛ ਦੱਸ ਦਿੰਦੀ ਹਾਂ ਅਤੇ ਉਹ ਗੱਲਾਂ ਮਜ਼ਾ ਵੀ ਲੱਗਦਾ ਕਿਉਂਕਿ ਇਹਦੇ ਨਾਲ ਸਾਨੂੰ ਦੋਨਾਂ ਨੂੰ ਇੱਕ ਦੂਜੇ ਦੀ ਈਵਨਿੰਗ ਪਤਾ ਹੀ ਨਹੀਂ ਲੱਗਦੀ ਕਿੱਥੇ ਬੀਤ ਜਾਂਦੀ ਆ, ਜੋ ਕਿ ਇੱਕ ਫਨ ਵੀ ਹੁੰਦਾ ਹੈ। ਸੋ ਇਸੇ ਤਰ੍ਹਾਂ ਘਰ ਪਰਿਵਾਰ ਦੀਆਂ ਗੱਲਾਂ ਤਾਂ ਚੱਲਦੀਆਂ ਰਹਿਣੀਆਂ, ਜ਼ਿੰਦਗੀ ਵੀ ਲੰਘਦੀ ਰਹਿਣੀ ਆ ਅਤੇ ਲੰਘ ਵੀ ਜਾਣੀ ਆ। ਪਰ ਇੱਕ ਗੱਲ ਇਹ ਹੈ ਕਿ ਜਿਹੜਾ ਸਮਾਂ ਲੰਘ ਗਿਆ ਨਾ, ਉਹ ਕਦੇ ਮੁੜ ਕੇ ਨਹੀਂ ਆਉਣਾ। ਜਿਵੇਂ ਅੱਜ ਸ਼ਾਇਦ ਮੇਰੀ ਮਾਂ ਬਹੁਤ ਖੁਸ਼ ਆ, ਸ਼ਾਇਦ ਅਸੀਂ ਬਹੁਤ ਖੁਸ਼ ਹਾਂ, ਪਰ ਜਿਹੜੇ ਚਲੇ ਗਏ ਉਹ ਕਦੇ ਮੁੜ ਕੇ ਨਹੀਂ ਆਉਣੇ, ਉਹਨਾਂ ਦੀ ਘਾਟ ਕਦੇ ਪੂਰੀ ਨਹੀਂ ਹੋਣੀ। ਪਰ ਚਲੋ ਅਸੀਂ ਇੰਨੀ ਕੋਸ਼ਿਸ਼ ਜ਼ਰੂਰ ਕਰਾਂਗੇ, ਜੋ ਸਾਨੂੰ ਸਿੱਖਿਆ ਮਿਲੀ, ਜੋ ਸਾਨੂੰ ਜ਼ਿੰਦਗੀ 'ਚ ਸਿਖਾਇਆ ਗਿਆ, ਉਹ ਅਸੀਂ ਕਿਸੇ ਦੂਸਰੇ ਨੂੰ ਸਿਖਾ ਸਕੀਏ, ਹੋਰ ਨਹੀਂ ਤਾਂ ਆਪਣੇ ਬੱਚਿਆਂ ਨੂੰ ਸਿਖਾ ਸਕੀਏ, ਤਾਂ ਜੋ ਉਹ ਕੱਲ੍ਹ ਨੂੰ ਉਸੇ ਤਰ੍ਹਾਂ ਗਰੋ ਕਰ ਸਕਣ ਜਿਸ ਤਰ੍ਹਾਂ ਅਸੀਂ ਕੀਤਾ। ਕਿਉਂਕਿ ਬੰਦੇ ਨੂੰ ਕਦੇ ਆਪਣੀ ਜ਼ਮੀਨ ਨਾਲੋਂ ਪੈਰ ਨਹੀਂ ਛੱਡਣੇ ਚਾਹੀਦੇ, ਜ਼ਮੀਨ ਨਾਲ ਪੈਰ ਹਮੇਸ਼ਾ ਜੋੜੇ ਰੱਖਣੇ ਚਾਹੀਦੇ। ਤਰੱਕੀ ਜਿੰਨੀ ਮਰਜ਼ੀ ਕਰ ਲਓ, ਜਿੰਨਾ ਮਰਜ਼ੀ ਹਵਾ 'ਚ ਉੱਡ ਲਓ, ਜਿੰਨਾ ਮਰਜ਼ੀ ਪੈਸਾ ਕਮਾ ਲਓ, ਉਹ ਅੱਜ ਹੈ ਕੱਲ੍ਹ ਨਹੀਂ ਆ। ਜੇ ਕੋਈ ਨਾਲ ਨਿਭਦਾ ਹੈ ਨਾ, ਉਹ ਹੈ ਪਰਿਵਾਰ। ਪਰਿਵਾਰ ਚਾਹੇ ਜਿਵੇਂ ਦਾ ਮਰਜ਼ੀ ਹੋਵੇ, ਜੀ ਜਿਹੋ ਜਿਹੇ ਮਰਜ਼ੀ ਹੋਣ, ਚੰਗੇ ਹੋਣ, ਮਾੜੇ ਹੋਣ, ਜਿਹੜੇ ਘਰ ਦੇ ਹੁੰਦੇ ਆ ਨਾ ਫੈਮਿਲੀ, ਉਹ ਫਿਰ ਵੀ ਕਿਤੇ ਨਾ ਕਿਤੇ ਤੁਹਾਡੇ ਨਾਲ ਖੜ੍ਹਦੇ ਆ। ਕਿਉਂਕਿ ਹਮੇਸ਼ਾ ਮੰਮੀ ਕਹਿੰਦੇ ਹੁੰਦੇ ਸੀ ਕਿ ਆਪਦਾ ਮਾਰੂ ਸਾਵੇਂ ਤਾਂ ਸੁੱਟੂਗਾ ਹੀ ਨਾ। ਸੋ ਇਸੇ ਲਈ ਜੇ ਆਪਦਾ ਕੋਈ ਭੈਣ ਭਰਾ ਤੁਹਾਡੇ ਨਾਲ ਗੁੱਸਾ ਗਿਲਾ ਕੁਛ ਵੀ ਹੈ ਨਾ, ਮਾਰ ਕੇ ਵੀ ਤੁਹਾਨੂੰ ਛਾਵੇਂ ਸੁੱਟੂਗਾ, ਕਿਉਂਕਿ ਉਹਨੂੰ ਤਰਸ ਆਊਗਾ, ਇਹਨੂੰ ਧੁੱਪ ਨਾ ਲੱਗੇ, ਮਾਰ ਭਲਾ ਦਿੱਤਾ ਹੀ ਹੈ। ਪਰ ਉਹ ਬੇਗਾਨਿਆਂ ਤੋਂ ਉਮੀਦ ਨਹੀਂ ਕੀਤੀ ਜਾਂਦੀ। ਮੈਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਅੱਜ ਕੱਲ੍ਹ ਬਹੁਤ ਸੈਡ ਰਹਿੰਦੇ, ਤੁਸੀਂ ਸੈਡ ਸਟੋਰੀਆਂ ਪਾਉਂਦੇ, ਸਾਰਾ ਕੁਛ। ਸੈਡ ਨਹੀਂ ਪਾਉਂਦੇ, ਮੈਨੂੰ ਲੱਗਦਾ ਕਿ ਜ਼ਿੰਦਗੀ ਦਾ ਜਿਹੜਾ ਲੈਸਨ ਹੀ ਹੈ ਨਾ, ਉਹ ਮੈਨੂੰ ਬੜੀ ਲੇਟ ਆਇਆ ਕਿ ਮੈਂ ਆਪਦੇ ਭੋਲੇਪਨ ਦੇ ਵਿੱਚ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਂ ਜ਼ਿੰਦਗੀ ਦੀਆਂ ਕਿਹੜੀਆਂ ਚੀਜ਼ਾਂ ਲੋਕਾਂ ਦੇ ਉੱਤੇ ਲੁਟਾ ਦਿੱਤੀਆਂ, ਪਿਆਰ ਲੋਕਾਂ ਨੂੰ ਲੁਟਾਈ ਗਈ। ਐਂ ਲੱਗਦਾ ਸੀ ਜਿਵੇਂ ਸਾਰੇ ਮੇਰੇ ਵਰਗੇ ਹੀ ਆ, ਮੇਰੇ ਹੀ ਆਪਣੇ ਬਣ ਕੇ ਬੈਠੇ। ਪਰ ਜਦੋਂ ਤੁਹਾਨੂੰ ਠੋਕਰ ਲੱਗਦੀ ਹੈ ਨਾ, ਉਹ ਠੋਕਰ ਤੁਹਾਨੂੰ ਬੜਾ ਕੁਛ ਸਿਖਾ ਜਾਂਦੀ ਹੈ। ਅਤੇ ਸੱਚਾਈ ਇਹੀ ਹੈ, ਜੇ ਤੁਹਾਡੀ ਠੋਕਰ ਨੇ ਤੁਹਾਨੂੰ ਕੁਛ ਕਿਹਾ ਨਾ, ਕੁਛ ਸਿੱਖਿਆ ਦਿੱਤੀ ਹੈ ਨਾ, ਤਾਂ ਉਹ ਦੂਜਿਆਂ ਨਾਲ ਜ਼ਰੂਰ ਸ਼ੇਅਰ ਕਰੋ। ਵੈਸੇ ਹਰ ਕੋਈ ਆਪਣੀ ਜਗ੍ਹਾ ਸਿਆਣਾ, ਮੈਂ ਕੋਈ ਜ਼ਿਆਦਾ ਸਿਆਣੀ ਨਹੀਂ ਆ।
ਪਰ ਇੱਕ ਗੱਲ ਜ਼ਰੂਰ ਕਹੂੰਗੀ, ਜੇ ਤੁਸੀਂ ਐਗਰੀ ਹੋਏ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਮੇਰੀ ਨਜ਼ਰ 'ਚ ਕੁੜੀਆਂ ਨੂੰ ਉੱਡਣ ਦਾ ਹੱਕ ਹੈ ਅਤੇ ਉਹਨਾਂ ਨੂੰ ਉਡਾਨ ਜਾਂ ਤਾਂ ਉਹਨਾਂ ਦੇ ਭਰਾ ਦੇ ਸਕਦੇ, ਪਿਓ ਦੇ ਸਕਦੇ ਅਤੇ ਜਾਂ ਪਤੀ ਦੇ ਸਕਦਾ। ਸੋ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਆ ਨਾ, ਤਾਂ ਪਲੀਜ਼ ਆਪਣੀਆਂ ਧੀਆਂ ਭੈਣਾਂ ਨੂੰ ਬਹੁਤ ਪੜ੍ਹਾਓ ਲਿਖਾਓ, ਉਹ ਜੋ ਕਰਨਾ ਚਾਹੁੰਦੀਆਂ ਨੇ ਜ਼ਿੰਦਗੀ 'ਚ ਕਰਨ ਦਿਓ। ਹਾਲਾਂਕਿ ਹੁਣ ਤਾਂ ਸਮਾਂ ਬਹੁਤ ਬਦਲ ਗਿਆ, ਅੱਜ ਕੱਲ੍ਹ ਤਾਂ ਨਾ ਕਿਸੇ ਧੀ 'ਚ ਫਰਕ ਆ, ਨਾ ਕਿਸੇ ਪੁੱਤ 'ਚ ਫਰਕ ਆ, ਪਰ ਹਜੇ ਵੀ ਕਈ ਪਰਿਵਾਰਾਂ 'ਚ ਬਹੁਤ ਫਰਕ ਆ। ਬਹੁਤ ਸਾਰੇ ਮੈਂ ਇੱਦਾਂ ਦੇ ਲੋਕਾਂ ਨੂੰ ਜਾਣਦੀ ਹਾਂ ਜੋ ਕੁੜੀਆਂ ਨੂੰ ਬੰਨ੍ਹ ਕੇ ਰੱਖਣਾ। ਇਸੇ ਦੇ ਨਾਲ ਮੇਰਾ ਜੂਸ ਬਣ ਕੇ ਵੀ ਰੈਡੀ ਸੀ। ਜਗਦੀਪ ਮੈਨੂੰ ਵਾਰ-ਵਾਰ ਬੁਲਾ ਰਹੇ ਸੀ। ਹੁਣ ਜੂਸ ਬਣਾ ਕੇ ਬਸ ਉੱਥੇ ਹੀ ਲੱਗੀ ਪਈ ਹਾਂ, ਇਹਨੂੰ ਪੀ ਲਾ, ਫਿਰ ਗਰਮ ਹੋ ਜੂ, ਕੋਈ ਫਾਇਦਾ ਹੈਗਾ? ਤੇਰਾ ਇਹੀ ਹੈ, ਤੂੰ ਚੀਜ਼ ਬਣਾ ਲੈਣੀ ਆ, ਬਣਾ ਕੇ ਉਹਨੂੰ ਰੱਖ ਲੈਣੀ ਆ, ਫਿਰ ਪਹਿਲਾਂ ਦੂਜੇ ਕੰਮ ਕਰਨ ਲੱਗ ਜਾਂਦੀ। ਤੈਨੂੰ ਇਹ ਨਹੀਂ ਪਤਾ ਲੱਗਦਾ ਕਿ ਜਿਹੜੀ ਚੀਜ਼ ਖਾਣ ਨੂੰ ਬਣੀ ਆ, ਪਹਿਲਾਂ ਬਣਾਈ ਆ, ਉਹਨੂੰ ਪਹਿਲਾਂ ਖਾ ਲਾ। ਨਹੀਂ, ਉਹਨੂੰ ਤਰਸਾਈ ਜਾਂਦੀ ਰਹਿੰਦੀ ਆ, ਇਸੇ ਕਰਕੇ ਤੂੰ ਬਿਮਾਰ ਹੁੰਦੀ ਆ। ਪਰ ਚਲੋ, ਇਹ ਤਾਂ ਹਰ ਇੱਕ ਹਸਬੈਂਡ ਵਾਈਫ ਦੀ ਨੋਕ ਝੋਕ ਚੱਲਦੀ ਰਹਿੰਦੀ ਆ, ਸਾਡੀ ਵੀ ਚੱਲਦੀ ਆ, ਸਾਰਿਆਂ ਦੇ ਵਾਂਗ ਹੀ ਚੱਲਦੀ ਆ। ਚਲੋ, ਮੇਰਾ ਜੂਸ ਬਣ ਕੇ ਰੈਡੀ ਹੋ ਗਿਆ ਸੀ ਅਤੇ ਮੈਂ ਵੀ ਜਾ ਕੇ ਸੋਚਿਆ ਕਿ ਇਹਨੂੰ ਪੁਣ ਕੇ ਜਾ ਕੇ ਜਗਦੀਪ ਕੋਲ ਬੈਠ ਕੇ ਪੀ ਲੈਂਦੀ ਹਾਂ ਅਤੇ ਨਾਲ ਜਗਦੀਪ ਨਾਲ ਦੋ ਚਾਰ ਮਸਾਲੇ ਵਾਲੀਆਂ ਗੱਲਾਂ ਕਰਦੀ ਹਾਂ। ਵੈਸੇ ਵੀ ਲੋਕਾਂ ਨੂੰ ਦੂਜਿਆਂ ਦੀ ਜ਼ਿੰਦਗੀ 'ਚ ਮਸਾਲਾ ਬਹੁਤ ਪਸੰਦ ਹੁੰਦਾ ਹੈ, ਪਰ ਜ਼ਿੰਦਗੀ ਕੋਈ ਮਸਾਲਾ ਨਹੀਂ ਆ। ਇਸੇ ਦੇ ਨਾਲ ਅੱਜ ਦਾ ਦਿਨ ਬਹੁਤ ਵਧੀਆ ਰਿਹਾ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਅੱਜ ਕੋਈ ਖਾਸ ਕੁਕਿੰਗ ਨਹੀਂ ਸੀ, ਕੁਕਿੰਗ ਵੈਸੇ ਸੀ ਬਟ ਉਹ ਲੇਟ ਨਾਈਟ ਹੋਣੀ ਆ, ਜੋ ਕਿ ਮੈਂ ਕੱਲ੍ਹ ਦੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਊਂਗੀ, ਕਿਉਂਕਿ ਜਗਦੀਪ ਦੇ ਇੱਕ ਦੋ ਫਰੈਂਡਸ ਨੇ ਵੀ ਆਉਣਾ ਸੀ ਕੱਲ੍ਹ ਨੂੰ, ਕੋਈ ਸਪੈਸ਼ਲ ਬਰਥਡੇ ਉਹਨਾਂ ਦੇ ਕਿਸੇ ਫਰੈਂਡ ਦਾ। ਸੋ ਮਿਲਦੇ ਹਾਂ ਨੈਕਸਟ ਵਲੌਗ 'ਚ।